ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਇੱਧਰ ਚਾਹ ਧਰੀ ਵੀ ਸੀਗੀ, ਓਹੋ ਹੋ ਹੋ, ਉਹੀ ਕੰਮ ਹੋ ਗਿਆ ਜਿਹੜੇ ਦਾ ਡਰ ਸੀ। ਓਹੋ ਹੋ, ਇੱਕ ਲਖਤ ਹੁਣ ਇਹਦਾ ਸਿਆਪਾ ਖਾਨਾ ਇਹ ਹੋ ਗਿਆ ਗੈਸ ਦਾ, ਹੁਣ ਜ਼ਿਆਦਾ ਤੇਜ਼ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ, ਉੱਬਲੇ ਜਾਂਦੀ ਹੈ ਇੱਕ ਮਿੰਟ 'ਚ। ਤੇ ਲਓ ਜੀ, ਇਹ ਮਾਣੋ ਨੂੰ ਰੋਟੀਆਂ ਪਾਇਆ ਮੈਂ, ਨਾਲੇ ਤਾਂ ਨਾਲੇ ਪਾਇਆ ਮੈਂ ਦੁੱਧ। ਇਹ ਦੇਖੋ ਸਵੇਰ ਦਾ ਮੌਸਮ ਕਿੰਨਾ ਵਧੀਆ ਲੱਗਦਾ, ਜਾਨਵਰ ਬੋਲਦੇ ਨੇ ਇਹ ਬਾਹਰ, ਪੰਛੀ, ਪਸ਼ੂ ਪੰਛੀ। ਤੇ ਲਓ ਜੀ, ਦੁੱਧ ਵੀ ਪਾਤਾ ਸੀਗਾ ਮੈਂ, ਰੋਟੀਆਂ ਵੀ। ਇਹ ਰੋਟੀਆਂ ਖਾਂਦੀ ਆ ਕੱਢ ਕੱਢ ਕੇ ਵਿੱਚੋਂ, ਇਹਨੂੰ ਪਰਾਂ ਕਰ ਦੇਣੀ ਆ, ਇਹਦੇ ਰੇਤਾ ਲੱਗਦਾ ਵਿਚਾਰੀ ਦੇ। ਇੱਧਰ ਪੱਥਰ 'ਤੇ ਕਰ ਦੇਣੀ ਆ, ਇੱਥੇ ਖਾ ਲੂਗੀ ਕੱਢ ਕੇ, ਉਹ ਤੋਂ ਬਾਅਦ ਡੌਗੀਆਂ ਨੂੰ ਪਾ ਦੂੰਗੀ ਫਿਰ, ਜਿੰਨਾ ਕੁ ਖਾਣਾ ਉਹ ਖਾ ਜੂ। ਤੇ ਲਓ ਜੀ, ਦੁੱਧ ਕਰ ਦੇਣੇ ਗਰਮ ਤੇ ਦੁੱਧ ਮਿਲਤਾ ਕੈਨੀਆਂ 'ਚ, ਇਹਨੂੰ ਰੱਖ ਦੇਣੀ ਆ ਮੈਂ ਇੱਧਰ ਨੀਚੇ। ਰਸੋਈ 'ਚ ਕਰਤੀ ਆ ਭੀੜ ਸਰਦਾਰ ਸਾਹਿਬ ਨੇ, ਕਿੰਨੀ ਭੀੜ ਆ, ਦੁੱਧ ਦੱਧ ਦੇ ਭਾਂਡੇ ਭੂੰਡੇ ਵੀ ਚੱਕਦੀ ਹੁਣ ਸਾਰੇ। ਇਹ ਹੈਗਾ ਸੀਗਾ ਗਊ ਦਾ ਦੁੱਧ ਅੱਡ, ਇਹ ਗਊ ਦਾ ਦੁੱਧ ਅੱਡ ਜਮਾ ਲੈਣੀ ਆ, ਖਾਣਾ ਉਹ ਖਾ ਲਾਂਗੇ। ਚਲੋ ਜੀ, ਦੁੱਧ ਦਾ ਕੰਮ ਨਿਬੇੜ ਕੇ ਹੁਣ ਮੈਂ ਦੁੱਧ ਧਰਿਆ ਮੈਂ ਨੀਚੇ ਹਾਰੇ 'ਚ, ਤੇ ਇਹ ਪਾਉਂਗੀ ਬਾਅਦ 'ਚ, ਪਹਿਲਾਂ ਮੈਂ ਦੇਖਦੀ ਹਾਂ ਉਹਨੂੰ ਇਕੱਠਾ ਕਰਦੀ ਹਾਂ। ਚਲੋ ਜੀ, ਸਰਦਾਰ ਸਾਹਿਬ ਤਾਂ ਦੁੱਧ ਪਾ ਕੇ ਵੀ ਆ ਗਏ, ਮੇਰਾ ਤਾਂ ਹਲੇ ਕੋਈ ਕੰਮ ਨਹੀਂ ਹੋਇਆ। ਦਾਲ ਭਿਉਂ ਰੱਖਤੀ, ਮੂੰਗੀ ਦੀ ਬਣਾਵਾਂਗੇ ਅੱਜ। ਦੁੱਧ ਹਾਰੇ 'ਚ ਧਰਤਾ ਏ ਤੇ ਇੱਥੋਂ ਝਾੜੂ ਲਗਾਤਾ, ਕੰਮ ਨਿਬੇੜਤਾ, ਇੱਥੋਂ ਸਾਫ਼ ਕਰਤਾ ਮੈਂ। ਗਿਆ ਵਾ ਸੀਗਾ ਮੋਟਰਸਾਈਕਲ ਤੇ ਅੱਗ ਵੀ ਬਹੁਤ ਮੱਚ ਗਈ, ਗੋਹੇ ਵਾਧੂ ਲਾਤੇ ਸੀਗੇ ਮੈਂ। ਪਹਿਲਾਂ ਦੁੱਧ ਗਰਮ ਕਰ ਦੂੰ, ਫਿਰ ਦਾਲ ਧਰ ਦੂੰ, ਫਿਰ ਦੁੱਧ ਬਾਅਦ 'ਚ ਧਰੂੰਗੀ, ਹੌਲੀ ਹੌਲੀ ਰਿੱਝੀ ਜਾਊਗਾ, ਦਾਲ ਅੰਦਰ ਚੱਕ ਲਿਆਉਂਗੀ। ਇੰਨੇ ਨਿਬੇੜਦੀ ਆਪਾਂ ਝਾੜੂ ਦਾ ਕੰਮ। ਤੇ ਲਓ ਜੀ, ਅੱਜ ਗਰਮੀ ਵੀ ਬਹੁਤ ਆ, ਹੁਣ ਝਾੜੂ ਨੇ ਦਾ ਕੰਮ ਨਿਬੇੜਾਂ ਪਹਿਲਾਂ ਤੇ ਬੈੱਡਾਂ ਥੱਲੋਂ ਨੀਚੋਂ ਬਹਿ ਕੇ ਨਿਬੇੜਦੀ ਹਾਂ, ਫਿਰ ਤਾਂ ਨਿਕਲਦਾ ਉੱਧਰ। ਉਂਝ ਤਾਂ ਬਿਲਡ ਰੱਖੀ ਵੀ ਆ ਉੱਧਰ ਟਾਕੀ ਕੰਨੀ, ਜਿੱਧਰ ਪੜਦਾ ਦਿਖ ਰਿਹਾ। ਇੱਧਰੋਂ ਉਂਝ ਤਾਂ ਹਵਾ ਵਧੀਆ ਆਉਂਦੀ ਆ, ਪਰ ਪੈਂਦੇ ਤਾਂ ਉੱਧਰ ਨੇ ਏਸੀ ਵਾਲੇ 'ਚ। ਤੇ ਇੱਧਰ ਗਰਦ ਤੂੜੀ ਆ ਜਾਂਦੀ ਇੱਧਰੋਂ ਟਾਕੀ ਵਿੱਚ ਦੀ, ਇੱਧਰੋਂ ਡੰਗਰਾਂ ਵਾਲੇ ਵਿੱਚ ਦੀ। ਤੇ ਲਓ ਜੀ, ਹੁਣ ਇੱਧਰ ਝਾੜੂ ਲਾ ਦਈਏ, ਪੋਚਾ ਲਗਾਵਾਂਗੇ ਬਾਅਦ 'ਚ। ਤੇ ਝਾੜੂ ਲਗਾ ਕੇ ਸਾਫ਼ ਕਰਦਾ। ਤੇ ਉਂਝ ਤਾਂ ਡਾਕਟਰ ਨੇ ਬਹਿ ਕੇ ਕਰਨਾ, ਝਾੜੂ ਪੋਚਾ ਲਾਉਣਾ ਬੰਦ ਕਰਿਆ ਵਾ ਮੇਰਾ, ਨੀਚੇ ਨਹੀਂ ਬੈਠਣਾ। ਤੇ ਹੁਣ ਫਿਰ ਢੂਹੀ ਦੁਖਣ ਲੱਗ ਜਾਂਦੀ ਹੈ ਕੋਡੇ ਕੋਡੇ। ਝਾੜੂ ਘਸ ਗਿਆ ਨਵਾਂ, ਹਲੇ ਮੈਂ ਲਾਇਆ ਨਹੀਂ ਅੰਦਰ, ਉਹ ਉਹਦੇ ਨਾਲ ਨੀਚੋਂ ਸੁੰਬਰਦਾ ਨਹੀਂ, ਉਹਦਾ ਬੂਰ ਜਿਹਾ ਝੜਦਾ ਹਲੇ ਨਵੇਂ ਦਾ। ਉੱਧਰ ਲਿਆਏ ਸੀਗੇ ਤਾਂ ਦੋ, ਹਲੇ ਮੈਂ ਨੀਚੋਂ ਸੁੰਬਰਦਾ ਨਹੀਂ ਆ, ਬੂਰ ਝੜ ਜੂ, ਸਾਫ਼ ਹੋ ਜੂਗਾ, ਫੇਰ ਅੰਦਰ ਲਾਊਂ। ਹਲੇ ਚੱਲ ਇਹਦੇ ਨਾਲ ਸੁੰਬਰ ਲੈਣੀ ਆ, ਜਦ ਬਹਿ ਕੇ ਸੁੰਬਰਦਾ ਨਹੀਂ ਆ ਹੌਲੀ ਹੌਲੀ। ਹਲੇ ਕਿਹੜਾ ਰੋਟੀ ਖਾਣੀ ਆ ਇਹਨਾਂ ਨੇ ਇੰਨੇ, ਫਿਰ ਰੋਟੀ ਉਹ ਕਰ ਦੂੰਗੀ, ਰੋਟੀ ਫੇਰ ਲਾ ਦੂੰਗੀ ਤੇ ਜਦੋਂ ਖਾਣਗੇ ਜਦੇ ਕੰਮ ਨਿਬੇੜ ਦੂੰਗੀ ਮੈਂ। ਤੇ ਲੋ ਜੀ, ਇੱਥੇ ਪਿੱਛੇ ਇੱਕ ਇਹ ਫੁਰਦੀਆਂ ਨੇ ਕਾਲੀਆਂ ਕਾਲੀਆਂ ਜਿਹੀਆਂ, ਰੱਬ ਦੀਆਂ ਮੈਸਾਂ ਜਿਹੀਆਂ ਜਿਹੜੀਆਂ ਹੁੰਦੀਆਂ ਨੇ, ਬਹੁਤ ਆ ਜਾਂਦੀਆਂ ਨੇ, ਪਤਾ ਨਹੀਂ ਕਿਉਂ। ਨਾਲੇ ਪੋਚਾ ਲਾਉਂਦੇ ਆ ਫਰਨੈਲ ਦਾ, ਹੁਣ ਕੀੜੀਆਂ ਤਾਂ ਨਹੀਂ ਆਉਂਦੀਆਂ, ਇਹ ਬਹੁਤ ਆਉਂਦੀਆਂ ਨੇ। ਲਓ ਜੀ, ਇੱਧਰ ਦਾ ਕੰਮ ਨਿਬੇੜਤਾ, ਝਾੜੂ ਲਗਾਤਾ। ਇੱਧਰ ਬੇਟਾ ਹਲੇ ਪਿਆ ਏ, ਉਹ ਤਾਂ ਉੱਠਿਆ ਨਹੀਂ, ਆਪਾਂ ਇੰਨੀ ਕੰਮ ਨਿਬੇੜਤਾ ਰਸੋਈ ਦਾ, ਉਹ ਉੱਠੂ ਲੇਟ।
ਤੇ ਲੇਟ ਉੱਠੂਗਾ, ਫੇਰ ਆਪਦਾ ਨਹਾਊ ਧੋਊ ਜਾਊ, ਉਹ ਕਮਰੇ 'ਚ ਫੇਰ ਲਾ ਦੂੰਗੀ ਮੈਂ, ਠੰਡਾ ਹੀ ਆ ਉਹ ਤਾਂ। ਇੰਨੇ ਇੱਧਰ ਨਿਬੇੜਦਾ ਝਾੜੂ ਦਾ ਸਾਰਾ, ਉੱਧਰਲੇ ਦਾ ਪੋਚਾ ਵੀ ਦੇਖੂੰਗੀ ਜੇ ਲਾ ਤਾਂ, ਨਹੀਂ ਫਿਰ ਇਹਨਾਂ ਦੇ ਗਿਆਂ ਤੋਂ ਬਾਅਦ ਚ ਲਾਊਂ। ਸਰਦਾਰ ਸਾਹਿਬ ਤਾਂ ਜਾਊ ਮੋਟਰ 'ਤੇ, ਉਹਨਾਂ ਦਾ ਤਾਂ ਪਤਾ ਹੀ ਨਹੀਂ ਵੀ ਉਹ ਤਾਂ ਸੱਚ ਚਲਿਆ ਵੀ ਗਿਆ, ਚਾਹ ਪੀ ਕੇ ਆਪਦੀ। ਤੇ ਹੁਣ ਬੇਟਾ ਜਾਊਗਾ ਨਹਾ ਧੋ ਕੇ ਆਪਣਾ ਪੜ੍ਹਨ ਤੜ੍ਹਨ, ਤੇ ਆਪਾਂ ਲਾ ਦਈਏ ਹੁਣ ਝਾੜੂ ਦਾ। ਇਹਨੇ ਨਿਬੇੜਦਾ ਫੇਰ ਨਹੀਂ ਜੀ ਕਰਦਾ। ਪਹਿਲਾਂ ਜੇ ਮੈਂ ਬੈਠੀ ਰਹਿੰਦੀ ਹਾਂ ਵੀ ਫੇਰ ਝਾੜੂ ਲਾ ਦੂੰ, ਚਲੋ ਇਕੱਠਾ ਹੀ, ਵੀ ਇਹ ਵਗ ਜਾਣਗੇ, ਫੇਰ ਨਹੀਂ ਜੀ ਕਰਦਾ ਝਾੜੂ ਝੂੜੂ ਲਾਉਣ ਨੂੰ। ਫਿਰ ਮੈਂ ਪਹਿਲਾਂ ਨੀਚੇ ਹੀ ਲਾ ਆਉਂਦੀ ਹਾਂ, ਪਹਿਲਾਂ ਨੀਚੇ ਲਾ ਕੇ ਫਿਰ ਇਹ ਕਮਰਿਆਂ 'ਚ ਲਾ ਦਿੰਦੀ ਹਾਂ, ਰਸੋਈ 'ਚ ਲਾ ਦਿੰਦੀ ਹਾਂ, ਭਾਂਡੇ ਟੀਂਡੇ ਕਰ ਦਿੰਦੀ ਹਾਂ ਇਕੱਠੇ, ਤੇ ਏਸੀ ਵਾਲੇ ਕਮਰੇ 'ਚ ਫੇਰ ਲਾ ਦੂੰਗੀ। ਜੇ ਤਾਂ ਇੱਧਰ ਨੂੰ ਪਿੱਛੇ ਨੂੰ ਜਾਊਗਾ, ਪਾਸਵਾ ਚੱਲਦੀ ਹੋਈ ਤਾਂ ਉੱਧਰ ਨੂੰ ਸੁੰਬਰ ਨੂੰ ਮੱਝਾਂ ਕੰਨੀ ਨੂੰ, ਨਹੀਂ ਫਿਰ ਮੈਂ ਇੱਧਰ ਨੂੰ ਅੱਗੇ ਨੂੰ ਸੁੰਬਰ ਦਿੰਦੀ ਹਾਂ ਅਤੇ ਬਾਲਟੀ ਰੱਖ ਦਿੰਦੀ ਹਾਂ ਪੋਚੇ ਵਾਲੀ ਨਾਲ ਦੀ ਨਾਲ, ਨਾਲੇ ਇੱਥੋਂ ਨੀਚੋਂ ਸੁੰਬਰ ਦਿੰਦੀ ਹਾਂ, ਸਾਫ਼ ਹੋ ਜਾਂਦਾ। ਇੱਥੋਂ ਇੱਥੋਂ ਵੀ ਸਾਫ਼ ਕਰਨਾ, ਇੱਕ ਪਾਇਪ ਜਿਹਾ ਪਾਉਣ ਵਾਲਾ, ਇਹ ਚੋਂਦਾ ਥੋੜ੍ਹਾ ਜਿਹਾ। ਤੇ ਲਓ ਜੀ, ਇੱਥੇ ਜੁੱਤੀਆਂ ਜਾਤੀਆਂ ਰੱਖ ਦਿੰਦੇ ਹਾਂ ਨੀਚੇ ਤਾਂ, ਇੱਕ ਇਹ ਪੋਚੇ ਵਾਲੀ ਬਾਲਟੀ ਰੱਖ ਦਿੰਦੇ ਹਾਂ, ਉੱਪਰ ਰੱਖ ਦਿੰਦੇ ਹਾਂ ਸਾਬਣ, ਸਰਫ, ਸੋਡਾ ਅਤੇ ਸ਼ੈਂਪੂ, ਹੋਰ ਜਿਹੜੇ ਕੋਲਗੇਟ ਕਾਲਗੇਟ ਵੱਧ ਹੁੰਦਾ ਉਹ ਰੱਖ ਦਿੰਦੇ ਹਾਂ, ਲਿਆਉਂਦੇ ਹਾਂ ਇੱਥੇ। ਆਹ ਵਧੀਆ ਵਿਚਾਲੇ ਦੀ ਫੱਟੀ ਪਾਈ ਵੀ ਆ, ਪਹਿਲਾਂ ਉਂਝ ਤਾਂ ਦਿਖਾਇਆ ਵਾ ਤੁਹਾਨੂੰ। ਨੀਚੇ ਚੱਪਲਾਂ ਚੁੱਪਲਾਂ ਰੱਖ ਦਿੰਦੇ ਹਾਂ ਜਿਹੜੀਆਂ ਮਾੜੀਆਂ ਮੋਟੀਆਂ ਨੇ, ਉੱਪਰ ਵੀ ਵੈਸੇ ਇੱਕ ਸਾਈਡ 'ਤੇ ਚੱਪਲਾਂ ਨੇ ਆਉਣ ਜਾਣ ਵਾਲੀਆਂ। ਤੇ ਲਓ ਜੀ, ਕੰਮ ਨਿਬੇੜਤਾ, ਇੱਧਰ ਵੀ ਨਿਬੇੜਤਾ, ਇੱਧਰ ਵੀ ਝਾੜੂ ਪੋਚੇ ਦਾ ਨਿਬੜ ਗਿਆ ਆਪਣਾ ਕੰਮ। ਇੱਧਰ ਗਿੱਲਾ ਸੀਗਾ, ਇੰਨੇ ਮੈਂ ਬਹਿ ਗਈ, ਹਵਾ ਲੈਣ ਬਹਿ ਗਈ ਇੱਥੇ। ਇੱਧਰ ਤਾਂ ਸੁੱਕ ਵੀ ਗਿਆ, ਇੱਧਰ ਹਵਾ ਪੈਂਦੀ ਆ ਬਹੁਤ ਜ਼ਿਆਦਾ, ਚਾਹੇ ਗਰਮੀ ਆ ਚਾਹੇ ਹਵਾ, ਇੱਧਰ ਤਾਂ ਛੇਤੀ ਸੁੱਕ ਜਾਂਦਾ ਕਮਰਾ। ਹੁਣ ਇੱਧਰ ਲਗਾ ਦਈਏ ਪੋਚਾ, ਝਾੜੂ ਲਗਾ ਤਾ, ਮੰਜਾ ਚੱਕਤਾ, ਗੱਦਾ ਮੈਂ ਬੈੱਡ 'ਤੇ ਸਿੱਟ ਦੇਣੀ ਆ, ਫਿਰ ਇੱਕਣ ਛੇਤੀ ਲੱਗ ਜਾਂਦਾ ਪੋਚਾ। ਤੇ ਹੁਣ ਅਸੀਂ ਇੱਕ ਜਣਾ ਮੰਜੇ 'ਤੇ ਪੈਂਦਾ, ਮੈਂ ਪੈਂਦੀ ਹਾਂ ਮੰਜੇ 'ਤੇ, ਇਹ ਪੈਂਦੇ ਨੇ ਬੈੱਡਾਂ 'ਤੇ ਆਪਦਾ ਏਸੀ ਦੇ ਸਾਹਮਣੇ, ਮੈਂ ਪੈਂਦੀ ਹਾਂ ਸਾਈਡ 'ਤੇ, ਫਿਰ ਮੈਨੂੰ ਤਾਂ ਪਾਲਾ ਲੱਗਦਾ। ਫਿਰ ਮੈਂ ਮੰਜਾ ਚੱਕ ਕੇ ਝਾੜੂ ਲਾ ਦੇਣੀ ਹਾਂ, ਨਾਲੇ ਪੋਚਾ 2 ਮਿੰਟ 'ਚ ਲੱਗ ਜਾਂਦਾ, ਨਹੀਂ ਫਿਰ ਹੇਠਾਂ ਮੰਜੇ 'ਤੇ ਔਖਾ ਘੜੀਸਣਾ ਪੈਂਦਾ ਉੱਧਰ ਨੂੰ ਉੱਧਰ ਨੂੰ, ਫਟਾਫਟ ਝਾੜੂ ਲੱਗ ਜਾਂਦਾ ਚਾਦਰ ਝਾੜ ਕੇ। ਤੇ ਲਓ ਜੀ, ਇੱਧਰ ਝਾੜੂ ਲਾਤਾ, ਪੋਚਾ ਲਾਤਾ, ਇੱਧਰ ਮੱਝਾਂ ਵਾਲੇ 'ਚ ਨੂੰ ਵੀ ਲਾ ਦਾਂ ਇੱਥੇ। ਹੁਣ ਇਹ ਕਾਗਜ਼ ਦਾ ਬਹੁਤ ਫਾਇਦਾ ਹੋ ਗਿਆ ਜਿਹੜਾ ਬਾਹਰ ਦੀ ਲਵਾਤਾ, ਉਂਝ ਹਵਾ ਤਾਂ ਬੰਦ ਹੋ ਗਈ, ਪਰ ਹੁਣ ਗੋਹਾ ਨਹੀਂ ਬਿਲਕੁਲ ਹੀ ਲੱਗਿਆ ਵਾ। ਬਾਹਰ ਜਿਹੜਾ ਕਾਗਜ਼ ਆ ਉਹਦੇ 'ਤੇ ਗੋਹਾ ਲੱਗਿਆ ਪਿਆ, ਬਾਹਰ ਦਰਵਾਜ਼ਾ ਐਨ ਬਚਿਆ ਪਿਆ, ਅੰਦਰਲਾ ਵੀ ਬਚ ਜਾਣਾ ਬਾਹਰਲੇ ਕਾਗਜ਼ ਲਾਉਣ ਕਰਕੇ। ਇੱਥੇ ਕਿਹੜਾ ਹੁਣ ਉਹ ਕਰਦੇ ਆ, ਖੋਲ੍ਹਦੇ ਆ, ਏਸੀ ਲਾਉਂਦੇ ਨੇ ਤਾਂ ਖੋਲ੍ਹਦੇ ਨਹੀਂ ਜਵਾਕ ਤਾਂ ਹੁਣ ਦਿਨ ਰਾਤ ਜਮਾਂ ਹੀ ਨਹੀਂ ਖੋਲ੍ਹਦੇ, ਪਰ ਜ਼ਿੰਦਗੀ ਬਣ ਜੂਗੀ ਬਾਹਰ ਦੀ। ਨਹੀਂ ਗੋਹੇ ਨਾਲ ਪੱਟੀ ਮੇਸ ਹੋਈ ਜਾਂਦੀ ਤੀ, ਦਿਖਾਊਂ ਇੱਕ ਦਿਨ ਬਾਹਰ। ਅੱਜ ਮੈਂ ਸੁੰਬਰਿਆ ਸੀਗਾ ਬਾਹਰ ਨੂੰ, ਤੇ ਮੈਂ ਕਿਹਾ ਦੇਖਾਂ ਬਾਹਰ ਨੂੰ ਵੀ ਗੋਹਾ ਗੂਹਾ ਤਾਂ ਨਹੀਂ ਲੱਗਿਆ ਵਾ, ਗੋਹੇ ਦੇ ਛਿੱਟੇ ਲੱਗੇ ਪਏ ਨੇ ਇੰਨੇ।
ਤੇ ਜਦੋਂ ਮੀਂਹ ਕਣੀ ਆਊ, ਆਪੇ ਸਾਫ਼ ਹੋ ਜਾਣਗੇ, ਪਰ ਬਾਰ ਤਾਂ ਬਚ ਜਾਣਗੇ। ਨਹੀਂ, ਜਾਲੀ ਵਾਲੇ ਬਾਰ 'ਤੇ ਇੰਨੇ ਸਿੱਟੇ ਪੈਂਦੇ ਸੀਗੇ, ਨਾਲੇ ਤੂੜੀ ਆਉਂਦੀ ਸੀਗੀ ਅੰਦਰ। ਇੱਕ ਹੁਣ ਉਹ ਲਾਉਣੇ ਨੇ ਇਹਦੇ ਬੁਰਸ਼ ਜਿਹੇ, ਉਹ ਬਾਰਾਂ 'ਚ ਲਾਉਂਦੇ ਨੇ ਜਿਹੜੇ ਅੰਦਰ ਚੀਜ਼ ਨਾ ਆ ਜਾਵੇ ਕੋਈ। ਇੱਕ ਦਿਨ ਬਿਲਕੁਲ ਛੋਟਾ ਜਿਹਾ ਸੱਪ ਆ ਗਿਆ ਸੀਗਾ। ਹੁਣ ਫਿਰ ਡਰ ਲੱਗਦਾ ਉੱਦਣ ਦਾ। ਪਹਿਲਾਂ ਹੇਠਾਂ ਪੈਂਦੇ ਰਹੇ ਨੇ ਬੱਚੇ, ਅਰਸ਼ ਆ ਜਾਂਦਾ ਸੀਗਾ, ਇਹ ਹੇਠਾਂ ਪੈ ਜਾਂਦੇ ਸੀਗੇ। ਫਿਰ ਹੁਣ ਉੱਦਣ ਦਾ ਡਰ ਲੱਗਦਾ ਸੀਗਾ ਵੀ ਚਲ ਅਰਸ਼ ਆਇਆ ਹੀ ਨਹੀਂ। ਹੁਣ ਉਹ ਜਾਲੀਆਂ ਲਵਾਉਣੀਆਂ ਇੱਕ ਦਿਨ ਕਹਿ ਕੇ, ਉਹ ਲਿਆਂਦੀਆਂ ਪਈਆਂ ਨੇ ਬੁਰਸ਼ ਜਿਹੇ ਜਿਹੜੇ ਬਾਰਾਂ ਮੂਹਰੇ ਕੀ ਹੁੰਦੇ ਨੇ ਉਹ ਲਾਉਣ ਨੂੰ। ਅਗਲੇ ਗੇਟ ਮੂਹਰੇ ਵੀ ਲਾ ਦਾਂਗੇ ਤੇ ਇਹ ਪਿਛਲੇ ਦੇ ਵੀ ਲਾ ਦਾਂਗੇ। ਇੱਥੇ ਦੇ ਵਿੱਚ ਦੀ ਐਂ ਡਰ ਲੱਗਦਾ ਵੀ ਕੋਈ ਚੀਜ਼ ਨਾ ਆ ਜਾਵੇ। ਉੱਦਣ ਸੱਚੀ ਇੱਕ ਦਿਨ ਪਹਿਲਾਂ ਸੱਪ ਆ ਗਿਆ ਸੀਗਾ ਛੋਟਾ ਜਿਹਾ, ਬੱਚੇ ਵੀ ਹੇਠ ਹੀ ਪਏ ਸੀਗੇ ਉੱਦਣ, ਗੱਦੇ ਹੇਠਾਂ ਲਾਏ ਵੇ ਸੀਗੇ। ਬਿਲਕੁਲ ਇਹ ਵਾਲਾਂ ਵਰਗਾ, ਕੜੇ ਵਰਗਾ ਪਤਲਾ, ਵਾਲਾਂ ਤੋਂ ਥੋੜ੍ਹਾ ਜਿਹਾ ਮੋਟਾ, ਛੋਟਾ ਜਿਹਾ ਕਾਲੇ ਰੰਗ ਦਾ, ਅੱਗੇ ਪਿੱਛੇ ਕਦੇ ਨਹੀਂ ਆਇਆ। ਹੁਣ ਉੱਦਣ ਦਾ ਡਰ ਲੱਗਦਾ ਨੀਚੇ ਪੈਣ ਨੂੰ, ਬੱਚਿਆਂ ਨੂੰ ਵੀ ਨਹੀਂ ਪਾਉਣ ਨੂੰ ਜੀਅ ਕਰਦਾ ਵੀ ਐਂ ਆ। ਮੰਜੇ ਉੱਥੇ ਡਹਿੰਦੇ ਨਹੀਂ ਹੈਗੇ, ਭੀੜ ਹੋ ਜਾਂਦੀ ਆ, ਤਿੰਨੇ ਡਹਿੰਦੇ ਨੇ, ਪਰਲੀ ਸਾਈਡ 'ਤੇ ਸਮਾਨ ਆ। ਫਿਰ ਇਹਦੇ ਕਰਕੇ ਨਾ ਹੁਣ ਉਹ ਮੰਗਾਏ ਨੇ, ਕੀ ਹੁੰਦੇ ਨੇ ਅੱਗੇ ਗੇਟਾਂ 'ਤੇ ਲਾਉਂਦੇ ਨੇ, ਬੁਰਸ਼ ਜਿਹੇ ਵਾਂਗ ਹੁੰਦੇ ਨੇ, ਉਹ ਬੇਟੇ ਨੂੰ ਕਿਹਾ ਵੀ ਲਵਾ ਦੇ ਕਹਿ ਕੇ ਕਿਸੇ ਨੂੰ, ਇੱਧਰ ਮੱਝਾਂ ਕੰਨੀ ਲਾ ਦਾਂਗੇ ਤੇ ਇੱਕ ਅਗਲੇ ਗੇਟ ਦੇ ਮੂਹਰੇ ਲਾ ਦਾਂਗੇ, ਇੱਕ ਇਹ ਜਿੱਥੇ ਪੈਂਦੇ ਇਹਦੇ ਗੇਟ ਦੇ ਵੀ ਅੰਦਰਲੇ ਪਾਸੇ ਲਾ ਦਾਂਗੇ। ਜਦੋਂ ਪੈਂਦੇ ਹਾਂ, ਦਰਵਾਜ਼ਾ ਲਾ ਲੈਂਦੇ ਹਾਂ ਨਾ, ਇੱਧਰ ਦੀ ਵੀ ਡਰ ਆ ਬਾਥਰੂਮ ਦੀਆਂ ਜਾਲੀਆਂ ਵਿੱਚ ਦੀ ਜਾਂ ਰਸੋਈ ਦੀ ਜਾਲੀ ਦੇ ਵਿੱਚ ਦੀ ਨਾ ਆ ਜਾਵੇ, ਐਂ ਡਰ ਲੱਗਦਾ। ਦੇਖਦੀ ਹਾਂ ਹੁਣ ਬੇਟੇ ਨੂੰ ਕਹਿੰਦੀ, ਉਂਝ ਤਾਂ ਮੰਗਾਇਆ ਪਿਆ, ਲਿਆਂਦੇ ਪਿਆ ਸਮਾਨ ਸਾਰਾ ਕੁਛ, ਪਰ ਟਾਈਮ ਹੀ ਨਹੀਂ ਲੱਗਿਆ ਇਹਦਾ। ਇਹ ਫਿਰ ਲਵਾ ਦੂਗਾ ਆਪੇ।
ਦੇਖ ਕਿੰਨੀਆਂ ਵਧੀਆ।
ਖਾ ਲਓ।
ਸਾਰੀਆਂ ਹੇਠੋਂ ਚੱਕ ਕੇ ਲਿਆਈਆਂ, ਉੱਪਰ ਕੋਈ ਨਹੀਂ ਤੀ, ਤੋੜ ਕੇ ਡਿੱਗੀਆਂ ਹੋਈਆਂ।
ਬਣਾ ਚ ਬਾਗੀ ਤੀ ਦਾਲਾਂ ਦੂਲਾਂ ਧਰ ਕੇ ਕੰਮ ਨਿਬੇੜ ਕੇ ਹੁਣ ਦਾਲ ਚੱਕ ਲਈ ਅੰਦਰ। ਦਾਲ ਆਪਣੀ ਰਿੱਝ ਗਈ ਆ ਵਧੀਆ। ਇੱਧਰ ਬਣਾਉਣੀ ਆ 10 ਵਜੇ ਚਾਹ। ਚਾਹ ਬਣਾ ਕੇ ਆਰਾਮ ਕਰਿਆ। ਹੁਣ ਇਹ ਮੈਂ ਚਾਦਰ ਚੱਕਦਾ, ਧੋ ਦੂੰਗੀ, ਇਹ 'ਚ ਗਰਮੀ ਆਉਂਦੀ ਆ, ਪਤਾ ਨਹੀਂ ਤਾਂ ਨਵੀਂ ਆ। ਇੱਕ ਮੈਨੂੰ ਐਂ ਲੱਗਦਾ ਵੀ ਇਹ ਜਿਹੜਾ ਉਹ ਵਸਾਇਆ, ਉਹ ਵੀ ਉੱਪਰ ਦੀ ਵਸਾਇਆ ਪਿਆ, ਤਾਂ ਹੀ ਗਰਮੀ ਲੱਗਦੀ ਆ। 2 ਦਿਨ ਹੋ ਗਏ ਇਹਨੂੰ ਚੱਕਦੀ ਆ, ਹੁਣ ਕਿਹੜਾ ਨੰਨੀ ਪਈ ਆ ਇੱਥੇ, ਸੀ ਕਰਦੀ ਆ। ਇਹਨੂੰ ਚੱਕ ਕੇ ਨਾਲੇ ਤਾਂ ਚਾਦਰ ਧੋ ਦੂੰ, ਕੱਲ੍ਹ ਨੂੰ ਦੇਖੂੰਗੀ, ਨਾਲੇ ਇਹ ਚੱਕ ਦੇਣੀ, ਇਹਨੂੰ ਧੋ ਦੇਣੀ ਆ, ਫੇਰ ਵਸਾਊਂ। ਮੈਂ ਦਰੀ ਦੇ ਥੱਲੇ ਦੀ ਵਸਾਉਣੀ ਆ, ਉਹਨੇ ਉੱਤੇ ਦੀ ਉਹ ਵਸਾਇਆ ਪਿਆ, ਤਾਂ ਹੀ ਗਰਮੀ ਲੱਗ ਰਹੀ ਆ। ਇਹ ਉਹ ਤੋਂ ਬਿਨਾਂ, ਏਸੀ ਤੋਂ ਬਿਨਾਂ, ਉਹ ਤਾਂ ਏਸੀ ਲਾ ਬੈਠੇ ਰਹਿੰਦੇ ਤੇ ਪਤਾ ਨਹੀਂ ਲੱਗਦਾ ਤੀ। ਹੁਣ ਮੈਂ ਏਸੀ ਘੱਟ ਲਾਉਣੀ ਆ ਦਿਨ 'ਚ, ਬੈਠਿਆ ਨਹੀਂ ਜਾਂਦਾ। ਕਾਗਜ਼ ਜਿਹਾ ਚੱਕ ਦੇਣੀ ਆ, ਪਰਾਂ ਨਿਬੇੜ ਦੇਣੀ ਆ। ਅੱਜ ਤਾਂ ਚਾਦਰ ਹੀ ਵਸਾ ਦੇਣੀ ਆ, ਸਵੇਰੇ ਚੱਕ ਦੂੰ ਜਦ। ਤੇ ਲਓ ਜੀ, ਦਾਲ ਨੂੰ ਤੜਕਾ ਲਗਾਤਾ, ਭੁੰਨ ਲਿਆ, ਹੁਣ ਦਾਲ ਰਲਾ ਦਾਂ ਇਹਦੇ ਵਿੱਚ। ਰਲਾ ਕੇ ਫਿਰ ਰੋਟੀ ਟੁੱਕ ਬਣਾਉਂਦੇ ਆ, ਭਾਂਡੇ ਢੀਂਡੇ ਮਾਂਜਦੇ ਆ। ਦਾਲ ਵਧੀਆ ਗਾੜ੍ਹੀ ਜਿਹੀ ਬਣ ਗਈ ਅੱਜ, ਭਰ ਗਿਆ, ਰਿੱਝ ਗਈ, ਰਲ ਗਈ। ਤੇ ਹੁਣ ਰੋਟੀ ਲਾ ਲਈਏ ਸ਼ਾਮ ਦੀ, ਫੇਰ ਲੈ ਜੂੰਗੀ ਉੱਧਰ। ਇੱਕ ਗਰਮੀ ਬਹੁਤ ਲੱਗਦੀ ਆ ਹੁਣ ਗਰਮੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਦੁੱਧ ਵੀ ਚੱਕ ਲਿਆਂਦਾ, ਇਹਦੇ ਵਿੱਚ ਪਾਤਾ ਜਾਗ।